ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਸੁਣਾਵਾਂਗੇ ਜੀ ਤੁਹਾਨੂੰ ਇੱਕ ਮੀਆਂ ਬੀਵੀ ਦੀ ਗੱਲ। ਮੀਆਂ ਮੀਆਂ ਬੀਵੀ ਦੀ ਗੱਲ ਇਹ ਆ ਕਿ ਨਾ ਮੀਆਂ ਬੀਵੀ ਹੁੰਦੇ ਆ ਅਤੇ ਉਹ ਆਪਸ ਦੇ ਵਿੱਚ ਸਲਾਹ ਕਰਦੇ ਨੇ ਕਿ ਜੇ ਸਾਡੇ ਘਰੇ ਕੋਈ ਪ੍ਰਾਹੁਣਾ ਆ ਜੇ ਨਾ, ਵੀ ਪਤਨੀ ਕਹਿੰਦੀ ਵੀ ਜੇ ਤੇਰਾ ਕੋਈ ਪ੍ਰਾਹੁਣਾ ਆ ਗਿਆ ਤਾਂ ਮੈਂ ਤੇਰੇ ਨਾਲ ਲੜਨ ਲੱਗ ਜੂੰਗੀ, ਜੇ ਮੇਰਾ ਕੋਈ ਆ ਜਾਏ ਤੂੰ ਮੇਰੇ ਨਾਲ ਲੜਨ ਲੱਗ ਜੀਂ। ਕਹਿੰਦੇ ਠੀਕ ਆ। ਆਪਸ 'ਚ ਸਲਾਹ ਬਣਾਈ ਉਹਨਾਂ ਨੇ ਅਤੇ ਸ਼ਾਮ ਟਾਈਮ ਨਾ ਪ੍ਰਾਹੁਣਾ ਆ ਗਿਆ ਉਹਨਾਂ ਦੇ ਘਰੇ। ਜੇ ਸ਼ਾਮ ਟਾਈਮ ਪ੍ਰਾਹੁਣਾ ਆਇਆ ਅਤੇ ਜਿੱਦਾਂ ਉਹਨਾਂ ਨੇ ਸਕੀਮ ਲੜਾਈ ਸੀ ਨਾ, ਉਸੇ ਤਰ੍ਹਾਂ ਹੀ ਉਹ ਮਤਲਬ ਅੰਦਰ ਵੜ ਗਏ ਦੋਵੇਂ ਜਣੇ ਲੜਦੇ ਲੜਦੇ। ਅਤੇ ਉੱਥੇ ਜਾ ਕੇ ਨਾ ਪਹਿਲਾਂ ਜਿਹੜੇ ਮਤਲਬ ਬਾਲਿਆਂ ਵਾਲੇ ਘਰ ਹੁੰਦੇ ਸੀ, ਹੁਣ ਵੀ ਹੈਗੇ ਨੇ, ਅਤੇ ਉਹਦੇ ਵਿੱਚ ਥੰਮੀਆਂ ਲਾਈਆਂ ਹੁੰਦੀਆਂ ਸੀਗੀਆਂ। ਅਤੇ ਉਹ ਮਤਲਬ ਥੰਮੀ 'ਤੇ ਮਾਰੀ ਗਿਆ। ਜਦ ਥੰਮੀ 'ਤੇ ਉਹ ਛਟੇ ਮਾਰੀ ਗਿਆ ਮਾਰੀ ਗਿਆ ਨਾ, ਅਤੇ ਉਹ ਸੁੱਕੇ ਸੰਗ ਹਾਏ ਮੈਂ ਮਾਰਤੀ, ਹਾਏ ਮੈਂ ਮਾਰਤੀ, ਇੱਦਾਂ ਕਰੀ ਜਾਵੇ। ਅਤੇ ਬਾਹਰ ਪ੍ਰਾਹੁਣਾ ਸੁਣੀ ਗਿਆ, ਸੁਣਦਾ ਸੁਣਦਾ ਉਹ ਵਿਚਾਰਾ ਬਾਹਰ ਨੂੰ ਨਿਕਲ ਗਿਆ ਵੀ ਇਹ ਤਾਂ ਹੁਣ ਲੜਨ ਲੱਗ ਗਏ। ਅਤੇ ਉਹ ਕੀ ਕਰਦਾ, ਜਦੋਂ ਉਹ ਬਾਹਰ ਚਲ ਜਾਂਦਾ ਤਾਂ ਹੁਣ ਉਹ ਪਹਿਲਾਂ ਉਹ ਜੱਕਿਆਂ ਦੇ ਕਿਰਾਏ ਦੇ ਕੇ ਆਉਂਦੇ ਸੀ, ਮਸਾਂ ਹੀ ਜੱਕੇ ਮਿਲਦੇ ਸੀ, ਹੈ ਨਾ। ਅਤੇ ਉਹਨੇ ਸੋਚਿਆ ਵੀ ਆਹ ਇਹਨਾਂ ਦੀ ਖੁਰਲੀ, ਇਹਦੇ ਵਿੱਚ ਪਰਾਲੀ ਸੁੱਟ ਕੇ ਅਤੇ ਪੈ ਜਾਂਦਾ, ਸਵੇਰੇ ਉੱਠ ਕੇ ਚੱਲ ਜੂੰਗਾ, ਹੋਰ ਕੀ ਆ। ਅਤੇ ਉਹ ਕੀ ਕਰਦੇ ਆ, ਚਲੇ ਜਾਂਦਾ ਜਦੋਂ ਬਾਹਰ, ਅਤੇ ਉਹ ਬਾਹਰ ਨਿਕਲ ਕੇ ਉਹ ਜਨਾਨੀ ਦੇਖਦੀ ਆ ਵੀ ਉਹ ਪ੍ਰਾਹੁਣਾ ਤਾਂ ਗਿਆ, ਵੀ ਜਿਹੜਾ ਰਿਸ਼ਤੇਦਾਰ ਆਇਆ ਸੀ ਉਹ ਤਾਂ ਚਲ ਗਿਆ। ਅਤੇ ਉਹ ਕੀ ਕਰਦੀ ਆ ਵੀ ਜਦੋਂ ਬਾਹਰ ਆ ਕੇ ਆਪਸ ਦੇ ਵਿੱਚ ਗੱਲਾਂ ਕਰਦੇ ਨੇ ਵੀ ਲੈ ਅਸੀਂ ਲੜੇ ਸੀ ਨਾ, ਅਤੇ ਕੀ ਕਹਿੰਦੀ ਸੀ ਮੈਂ, ਵੇਖ ਜੱਟੀ ਦੇ ਕਾਰੇ, ਮੈਂ ਵੀ ਸੁੱਕੇ ਸੰਗ ਅੜਾਈ, ਰੋਈ ਮੈਂ ਵੀ ਨਹੀਂ। ਤੇ ਉਹ ਅੱਗੇ ਤੋਂ ਕਹਿੰਦਾ, ਵੇਖ ਜੱਟ ਦੀਆਂ ਬਾਤਾਂ, ਮੈਂ ਵੀ ਮਾਰੀਆਂ ਥੰਮੀ ਦੇ ਨਾਲ ਛਾਂਟਾਂ ਅਤੇ ਕੁੱਟਿਆ ਮੈਂ ਵੀ ਨਹੀਂ। ਅਤੇ ਉਹ ਅੱਗੇ ਤੋਂ ਬਾਹਰੋਂ ਉੱਠ ਕੇ ਆ ਕੇ ਗੱਲਾਂ ਸੁਣੀ ਗਿਆ ਪਹਿਲਾਂ ਉਹਨਾਂ ਦੀਆਂ, ਅਤੇ ਫਿਰ ਬਾਹਰ ਨਿਕਲ ਕੇ ਅੰਦਰ ਵੜ ਕੇ ਉਹਨਾਂ ਦੇ ਪਤਾ ਕੀ ਕਹਿੰਦਾ? ਕਹਿੰਦਾ, ਵੇਖ ਜੱਟ ਦੇ ਗੁੱਸੇ, ਅਸੀਂ ਵੀ ਲੈ ਪਰਾਲੀ ਸੁੱਤੇ ਤੇ ਗਏ ਅਸੀਂ ਵੀ ਨਹੀਂ।